ਤੋਂ punjab ਦੀ ਗਾਇਕੀ ਦੇ ਵਿੱਚ ਇੱਕ ਉਹ ਦੌਰ ਆਇਆ ਜਦੋਂ ਦੁਗਾਣਾ ਜੋੜੀਆਂ ਨੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ। ਦੁਗਾਣਾ ਜੋੜੀਆਂ ਤੋਂ ਪਹਿਲਾਂ punjab ਦੀ ਗਾਇਕੀ ਵਿੱਚ ਜ਼ਿਆਦਾਤਰ ਉਹ ਕਲਾਕਾਰ ਹੀ ਹੁੰਦੇ ਸਨ ਜਿਨ੍ਹਾਂ ਦਾ ਸੰਗੀਤ ਦੇ ਨਾਲ ਕੋਈ ਪੁਰਾਣਾ ਪਿਛੋਕੜ ਜੁੜਦਾ ਹੁੰਦਾ ਸੀ। ਅੱਜ ਤੋਂ ਕਈ ਦਹਾਕੇ ਪਹਿਲਾਂ punjab ਦੀ ਗਾਇਕੀ ਤਕਰੀਬਨ ਪੀੜ੍ਹੀ ਦਰ ਪੀੜ੍ਹੀ ਹੀ ਚੱਲਦੀ ਹੁੰਦੀ ਸੀ ਤੇ ਇਸ ਕਿੱਤੇ ਵਿੱਚ ਇੱਕ ਵਿਸ਼ੇਸ਼ ਜਾਤੀ ਦੇ ਲੋਕ ਹੀ ਆਉਂਦੇ ਸਨ। ਪਰ ਫਿਰ ਇੱਕ ਦਿਨ ਗਾਇਕੀ ਵਿੱਚ ਐਂਟਰੀ ਹੁੰਦੀ ਹੈ ਇੱਕ ਠੇਠ ਤੇ ਸਿੱਧੇ ਸਾਧੇ ਇੱਕ ਸੰਧੂ ਜੱਟ ਦੀ, ਜਿਸ ਨੇ punjab ਦੀ ਗਾਇਕੀ ਦਾ ਦੌਰ ਹੀ ਬਦਲ ਕੇ ਰੱਖ ਦਿੱਤਾ। ਅਸੀਂ ਗੱਲ ਕਰ ਰਹੇ ਹਾਂ ਪੰਜਾਬੀ ਗਾਇਕੀ ਦੇ ਲੇਜੇਂਡ ਗੀਤਕਾਰ ਅਤੇ ਕਲਾਕਾਰ ਦੀਦਾਰ ਸੰਧੂ ਦੀ, ਜਿਸ ਦੀ ਕਲਮ ਤੋਂ ਸੇਧ ਲੈ ਕੇ ਅੱਜ ਵੀ punjab ਦੇ ਬਹੁਤ ਸਾਰੇ ਗੀਤਕਾਰ ਗੀਤ ਲਿਖਦੇ ਹਨ। ਦੀਦਾਰ ਸੰਧੂ ਨੂੰ ਜਦੋਂ ਲੋਕ ਸਵਾਲ ਕਰਦੇ ਸਨ ਕਿ ਤੁਸੀਂ ਤਾਂ ਜੱਟ ਜ਼ਿਮੀਂਦਾਰ ਹੋ, ਫਿਰ ਕਲਾਕਾਰ ਕਿਵੇਂ ਬਣ ਗਏ, ਤਾਂ ਉਹਨਾਂ ਨੂੰ ਦੀਦਾਰ ਸੰਧੂ ਜਵਾਬ ਦਿੰਦੇ ਸਨ ਕਿ ਹਾਂ ਭਾਈ, ਇਹ ਕਲਾਕਾਰੀ ਜੱਟਾਂ ਦੇ ਵੱਸ ਦੀ ਕਿੱਥੇ, ਮੈਂ ਤਾਂ ਇਹਨੂੰ ਬੜੇ ਜ਼ੋਰ ਦੇ ਨਾਲ ਗੋਡਿਆਂ ਥੱਲੇ ਕੀਤਾ ਹੈ। ਦੀਦਾਰ ਸੰਧੂ ਜੋ ਕਦੇ ਹਰ ਇੱਕ ਪੰਜਾਬੀ ਦਾ ਹਰਮਨ ਪਿਆਰਾ ਗੀਤਕਾਰ ਅਤੇ ਗਾਇਕ ਹੁੰਦਾ ਸੀ, ਜਿਸ ਨਾਲ ਸੈਂਕੜੇ ਪੰਜਾਬੀ ਕੁੜੀਆਂ ਦੁਗਾਣੇ ਗਾ ਕੇ ਹਿੱਟ ਸਿੰਗਰ ਬਣੀਆਂ। ਅੱਜ ਦੇ ਐਪੀਸੋਡ ਵਿੱਚ ਆਪਾਂ ਗੱਲਬਾਤ ਕਰਾਂਗੇ ਇਸੇ ਲੇਜੇਂਡ ਗਾਇਕ ਬਾਰੇ, ਕਿਵੇਂ ਐਨੀ ਜਲਦੀ ਦੀਦਾਰ ਸੰਧੂ ਮਕਬੂਲ ਹੋਇਆ ਤੇ ਫਿਰ ਅਚਾਨਕ ਅਠਤਾਲੀ ਸਾਲ ਦੀ ਉਮਰ ਵਿੱਚ ਹੀ ਕਿਉਂ ਵਿਛੋੜਾ ਦੇ ਗਿਆ। ਪਰ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸ਼ੁਰੂਆਤ ਤੋਂ ਲੈ ਕੇ ਜੇਕਰ ਗੱਲ ਕਰੀਏ ਤਾਂ ਦੀਦਾਰ ਸੰਧੂ ਦਾ ਜਨਮ ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਲਹਿੰਦੇ punjab ਦੇ ਸਰਗੋਧਾ ਜ਼ਿਲ੍ਹੇ ਦੀ ਸਰਾਂ ਵਾਲੀ ਤਹਿਸੀਲ ਦੇ ਪਿੰਡ ਚੱਕ ਨੰਬਰ ਇੱਕ ਸੌ ਤੇਤੀ ਜਨੌਬੀ ਵਿੱਚ ਹੋਇਆ ਸੀ। ਦੀਦਾਰ ਦੇ ਪਿਤਾ ਦਾ ਨਾਮ ਸਮੋਧ ਸਿੰਘ ਅਤੇ ਮਾਤਾ ਦਾ ਨਾਮ ਦਾਨ ਕੌਰ ਸੀ। ਦੀਦਾਰ ਆਪਣੇ ਚਾਰ ਭਰਾਵਾਂ ਤੋਂ ਸਭ ਤੋਂ ਛੋਟੇ ਸਨ। ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ ਪੂਰਾ ਪਰਿਵਾਰ ਜਗਰਾਉਂ ਤਹਿਸੀਲ ਦੇ ਪਿੰਡ ਬੋਦਲ ਵਿੱਚ ਆਣ ਕੇ ਵਸ ਗਿਆ। ਇਹਨਾਂ ਨੂੰ ਰਾਮਗੜ੍ਹ ਵਿੱਚ ਕੁਝ ਜ਼ਮੀਨ ਵੀ ਅਲਾਟ ਹੋਈ ਸੀ। ਉਸ ਵਕਤ ਦੀਦਾਰ ਦੀ ਉਮਰ ਮਹਿਜ਼ ਚਾਰ ਪੰਜ ਸਾਲਾਂ ਦੀ ਹੋਵੇਗੀ। ਦੀਦਾਰ ਉਹਨਾਂ ਸਮਿਆਂ ਵਿੱਚ punjab ਦੇ ਪਿੰਡਾਂ ਵਿੱਚ ਲੱਗਦੇ ਜਲਸੇ ਅਤੇ ਦੀਵਾਨਾਂ ਵਿੱਚ ਗਾਉਂਦੇ ਢਾਡੀਆਂ ਅਤੇ ਕਵੀਸ਼ਰਾਂ ਨੂੰ ਸੁਣਦਾ ਵੱਡਾ ਹੋਇਆ ਸੀ। ਦੀਦਾਰ ਨੇ ਸੱਤਵੀਂ ਤੱਕ ਦੀ ਪੜ੍ਹਾਈ ਸਰਕਾਰੀ ਹਾਈ ਸਕੂਲ ਜਗਰਾਵਾਂ ਤੋਂ ਪੂਰੀ ਕੀਤੀ। ਬਾਅਦ ਵਿੱਚ ਇਹ ਪਰਿਵਾਰ ਪੱਕੇ ਤੌਰ ਤੇ ਭਰੋਵਾਲ ਖੁਰਦ ਪਿੰਡ ਦਾ ਵਾਸੀ ਬਣ ਗਿਆ, ਜਿੱਥੇ ਦੀਆਂ ਗਲੀਆਂ ਵਿੱਚ ਅੱਜ ਵੀ ਦੀਦਾਰ ਦੀਆਂ ਪੈੜਾਂ ਲੱਭੀਆਂ ਜਾ ਸਕਦੀਆਂ ਹਨ। ਇਹਨਾਂ ਦਾ ਬਚਪਨ ਆਰਥਿਕ ਮੰਦਹਾਲੀ ਵਿੱਚ ਹੀ ਗੁਜ਼ਰਿਆ ਤੇ ਦਸਵੀਂ ਦੀ ਪੜ੍ਹਾਈ ਉਹਨਾਂ ਨੇ ਬਰਸਾਲਾ ਹਾਈ ਸਕੂਲ ਤੋਂ ਪੂਰੀ ਕੀਤੀ। ਸਾਲ ਉੱਨੀ ਸੌ ਬਾਹਠ ਦੇ ਵਿੱਚ ਦੀਦਾਰ ਸੰਧੂ ਨੂੰ ਲੋਕ ਸੰਪਰਕ ਵਿਭਾਗ ਵਿੱਚ ਨੌਕਰੀ ਮਿਲ ਗਈ। ਉਸ ਨੇ ਸਕੂਲ ਵਿੱਚ ਪੜ੍ਹਦਿਆਂ ਹੀ ਗੀਤ ਜੋੜਨੇ ਸ਼ੁਰੂ ਕਰ ਦਿੱਤੇ ਸਨ, ਪਰ ਨੌਕਰੀ ਮਿਲਣ ਤੋਂ ਬਾਅਦ ਦੀਦਾਰ ਨੂੰ ਆਪਣੀ ਕਲਾ ਨਿਖਾਰਨ ਦਾ ਇੱਕ ਸੁਨਹਿਰੀ ਮੌਕਾ ਮਿਲਿਆ।
ਇਸੇ ਦੌਰਾਨ ਇੱਕ ਦਿਨ ਦੀਦਾਰ ਦੀ ਮੁਲਾਕਾਤ ਪ੍ਰਸਿੱਧ ਕਲਾਕਾਰ ਮੁਹੰਮਦ ਸਦੀਕ ਦੇ ਨਾਲ ਹੁੰਦੀ ਹੈ। ਹੌਲੀ-ਹੌਲੀ ਉਹਨਾਂ ਦੀ ਸਾਂਝ ਚੇਲੇ ਗੁਰੂ ਵਾਲੀ ਬਣ ਗਈ। ਵੀਹ ਕੁ ਸਾਲ ਦੀ ਉਮਰ ਵਿੱਚ ਹੀ ਦੀਦਾਰ ਨੇ ਬੜੇ ਕਮਾਲ ਦੇ ਗੀਤ ਲਿਖ ਲਏ ਸਨ, ਜੋ ਮੁਹੰਮਦ ਸਦੀਕ ਵੱਲੋਂ ਗਾਏ ਗਏ। ਇਸ ਤੋਂ ਇਲਾਵਾ ਦੀਦਾਰ ਦੇ ਗੀਤ ਨਰਿੰਦਰ ਬੀਬਾ ਅਤੇ ਬੀਰ ਚੰਦ ਵਰਗੇ ਗਾਇਕਾਂ ਨੇ ਵੀ ਗਾਏ। ਹੌਲੀ-ਹੌਲੀ ਉਸ ਦਾ ਨਾਮ ਇੱਕ ਸਥਾਪਿਤ ਕਲਾਕਾਰਾਂ ਦੀ ਸੂਚੀ ਵਿੱਚ ਬੋਲਣ ਲੱਗਾ। ਦੀਦਾਰ ਨੇ ਆਪਣੀ ਪਹਿਲੀ ਗੀਤਾਂ ਦੀ ਕਿਤਾਬ ਬਿੱਲੋ ਬਚ ਕੇ ਮੋੜ ਤੋਂ ਛਪਵਾਈ, ਜਿਸ ਵਿੱਚੋਂ ਪੇਂਡੂ ਸੱਭਿਆਚਾਰ ਅਤੇ ਸਰਲ ਠੇਠ ਪੰਜਾਬੀ ਭਾਸ਼ਾ ਵਿੱਚ ਲਿਖੇ ਗੀਤਾਂ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਕਿਤਾਬ ਵਿੱਚ ਲਿਖੇ ਸਾਰੇ ਗੀਤਾਂ ਨੂੰ ਉਹਨਾਂ ਸਮਿਆਂ ਦੇ ਪੰਜਾਬ ਦੇ ਸਭ ਤੋਂ ਮਸ਼ਹੂਰ ਗਾਇਕਾਂ ਵੱਲੋਂ ਗਾਇਆ ਗਿਆ। ਇਹ ਦੀਦਾਰ ਵਾਸਤੇ ਬੜੀ ਮਾਣ ਵਾਲੀ ਗੱਲ ਸੀ। ਇਸੇ ਸਾਲ ਸੰਨ ਉੱਨੀ ਸੌ ਛਿਆਹਠ ਨੂੰ ਦੀਦਾਰ ਦਾ ਵਿਆਹ ਗਾਲਬ ਕਲਾਂ ਦੇ ਸਰਦਾਰ ਭਾਨ ਸਿੰਘ ਦੀ ਪੁੱਤਰੀ ਅਮਰਜੀਤ ਕੌਰ ਨਾਲ ਹੋ ਗਿਆ। ਉਹਨਾਂ ਦਿਨਾਂ ਵਿੱਚ ਦੀਦਾਰ ਸੰਧੂ ਬਤੌਰ ਇੱਕ ਗੀਤਕਾਰ ਵਜੋਂ ਲੋਕਾਂ ਵਿੱਚ ਮਸ਼ਹੂਰ ਹੋ ਚੁੱਕਾ ਸੀ। ਕੁਝ ਸਮੇਂ ਬਾਅਦ ਉਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ। ਦੀਦਾਰ ਇੱਕ ਸਾਦੇ ਪਹਿਰਾਵੇ ਤੇ ਬਹੁਤ ਘੱਟ ਬੋਲਣ ਵਾਲਾ ਜੱਟ ਸੀ। ਦੀਦਾਰ ਦੀ ਪੱਗ ਅਤੇ ਪੈਰਾਂ 'ਚ ਪਾਈ ਜੁੱਤੀ ਬਾਰੇ ਇੱਕ ਗੱਲ ਮਸ਼ਹੂਰ ਹੁੰਦੀ ਸੀ ਕਿ ਉਹ ਠੋਕਵੀਂ ਪੱਗ ਅਤੇ ਇੱਕ ਘੈਂਟ ਜਿਹੀ ਜੁੱਤੀ ਪਾਏ ਤੋਂ ਬਿਨਾਂ ਘਰੋਂ ਬਾਹਰ ਨਹੀਂ ਸੀ ਨਿਕਲਦਾ। ਬਾਕੀ ਕੱਪੜੇ ਇੰਨੇ ਅਹਿਮ ਨਹੀਂ ਹੁੰਦੇ ਸਨ ਜਿੰਨੀ ਪੱਗ ਅਤੇ ਜੁੱਤੀ ਹੁੰਦੀ ਸੀ। ਗਾਇਕੀ ਦੇ ਖੇਤਰ ਵਿੱਚ ਆਉਣ ਲਈ ਦੀਦਾਰ ਨੇ ਨੌਕਰੀ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਨੂੰ ਸਰਬਸੰਮਤੀ ਦੇ ਨਾਲ ਪਿੰਡ ਭਰੋਵਾਲ ਦਾ ਸਰਪੰਚ ਚੁਣਿਆ ਗਿਆ ਤੇ ਉਸਨੇ ਲਗਾਤਾਰ ਪੰਦਰਾਂ ਸਾਲ ਸਰਪੰਚੀ ਕੀਤੀ। ਜਦੋਂ ਕਿਤੇ ਲੋਕ ਉਹਨਾਂ ਨੂੰ ਸਵਾਲ ਕਰਦੇ ਸਨ ਤਾਂ ਦੀਦਾਰ ਸੰਧੂ ਹੱਸਦਾ ਹੋਇਆ ਜਵਾਬ ਦਿੰਦਾ ਸੀ ਕਿ ਕਲਾਕਾਰੀ ਜੱਟਾਂ ਦੇ ਵੱਸ ਦੀ ਕਿੱਥੇ, ਇਹ ਤਾਂ ਮੈਂ ਜ਼ੋਰ ਨਾਲ ਲਾਈ ਹੈ ਗੋਡਿਆਂ ਥੱਲੇ। ਦੀਦਾਰ ਸੰਧੂ ਨੇ ਮੁਹੰਮਦ ਸਦੀਕ ਤੋਂ ਹੀ ਗਾਇਕੀ ਦੀਆਂ ਬਰੀਕੀਆਂ ਸਿੱਖੀਆਂ ਤੇ ਗੀਤਕਾਰੀ ਦੇ ਨਾਲ-ਨਾਲ ਬਾਅਦ ਵਿੱਚ ਫਿਰ ਗਾਇਕੀ ਵਿੱਚ ਵੀ ਨਿੱਤਰ ਪਏ। ਦੀਦਾਰ ਸੰਧੂ ਨੇ ਸਭ ਤੋਂ ਪਹਿਲਾਂ ਸਨੇਹ ਲਤਾ ਦੇ ਨਾਲ ਗਾਉਣਾ ਸ਼ੁਰੂ ਕੀਤਾ ਤੇ ਉਸ ਦਾ ਗਾਇਆ ਗੀਤ ਬੰਦ ਪਿਆ ਦਰਵਾਜ਼ਾ, ਜਿਸ ਨੇ ਆਉਂਦਿਆਂ ਹੀ ਧੁੰਮਾਂ ਮਚਾ ਦਿੱਤੀਆਂ ਸਨ। ਦੀਦਾਰ ਸੰਧੂ ਨੇ ਅਨੇਕਾਂ ਪੰਜਾਬ ਦੀਆਂ ਸੁਪਰਹਿੱਟ ਗਾਇਕਾਂ ਦੇ ਨਾਲ ਸਟੇਜਾਂ ਸਾਂਝੀਆਂ ਕੀਤੀਆਂ, ਜਿਵੇਂ ਸਨੇਹ ਲਤਾ, ਕੁਲਦੀਪ ਕੌਰ, ਪਰਮਿੰਦਰ ਸੰਧੂ, ਬਲਜੀਤ ਬਾਲੀ ਅਤੇ ਪੰਜਾਬੀ ਫਿਲਮਾਂ ਦੀ ਹੀਰੋਇਨ ਰਮਾ ਵਿਜ ਤੋਂ ਇਲਾਵਾ ਅਮਰ ਨੂਰੀ ਨੇ ਵੀ ਉਹਨਾਂ ਨਾਲ ਗਾਇਆ। ਸਾਲ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਬਿਆਸੀ ਤੱਕ ਦੀਦਾਰ ਸੰਧੂ ਨੇ ਕਰੀਬ ਵੀਹ ਦੁਗਾਣਾ ਗੀਤ ਗਾਏ, ਜਿਨ੍ਹਾਂ ਵਿੱਚ ਉਹਨਾਂ ਦੀ ਜੋੜੀ ਪੰਜਾਬ ਦੀ ਕੋਇਲ ਸੁਰਿੰਦਰ ਕੌਰ ਨਾਲ ਹੁੰਦੀ ਸੀ। ਇਸ ਤੋਂ ਬਾਅਦ ਉਹਨਾਂ ਅਮਰ ਨੂਰੀ ਦੇ ਨਾਲ ਗਾਉਣਾ ਸ਼ੁਰੂ ਕੀਤਾ। ਇਹ ਜੋੜੀ ਪੰਜਾਬ ਦੀ ਸੁਪਰਹਿੱਟ ਜੋੜੀ ਬਣ ਗਈ। ਦੀਦਾਰ ਸੰਧੂ ਨੇ ਅਨੇਕਾਂ ਸੁਪਰਹਿੱਟ ਗੀਤ ਗਾਏ ਜੋ ਅੱਜ ਤੱਕ ਸੁਣੇ ਜਾਂਦੇ ਹਨ। ਪਰ ਫਿਰ ਆਖਰ ਵਿੱਚ ਉਹ ਮਾੜਾ ਸਮਾਂ ਵੀ ਆਇਆ ਜਿਸ ਨੇ ਇਸ ਫਨਕਾਰ ਨੂੰ ਸਾਡੇ ਤੋਂ ਹਮੇਸ਼ਾ ਵਾਸਤੇ ਖੋਹ ਲਿਆ। ਸੋਲਾਂ ਫਰਵਰੀ ਉੱਨੀ ਸੌ ਇਕਾਨਵੇਂ ਨੂੰ ਅੜਤਾਲੀ ਸਾਲ ਦੀ ਉਮਰ ਵਿੱਚ ਦੀਦਾਰ ਸੰਧੂ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਦੀਦਾਰ ਸੰਧੂ ਦੀ ਮੌਤ ਬਾਰੇ ਕਿਹਾ ਜਾਂਦਾ ਹੈ ਕਿ ਸ਼ਰਾਬ ਪੀਣ ਦੇ ਨਾਲ ਉਹਨਾਂ ਦੀ ਸਿਹਤ ਵਿਗੜ ਗਈ ਸੀ, ਜਿਸ ਕਰਕੇ ਲੁਧਿਆਣੇ ਦੇ ਡੀ ਐਮ ਸੀ ਹਸਪਤਾਲ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ, ਪਰ ਜਿੱਥੇ ਉਹ ਬਚ ਨਾ ਸਕੇ। ਇਸ ਤਰ੍ਹਾਂ ਬੜੀ ਜਲਦੀ ਅਤੇ ਬਹੁਤ ਘੱਟ ਉਮਰ ਵਿੱਚ ਹੀ ਇਹ ਮਹਾਨ ਕਲਾਕਾਰ ਸਭ ਤੋਂ ਦੂਰ ਚਲਿਆ ਗਿਆ। ਇਹ ਸੀ ਪੰਜਾਬ ਦੇ ਗੀਤਕਾਰੀ ਅਤੇ ਕਲਾਕਾਰੀ ਦੇ ਲੇਜੇਂਡ, ਪੰਜਾਬ ਦੇ ਪ੍ਰਸਿੱਧ ਗਾਇਕ ਦੀਦਾਰ ਸੰਧੂ ਦੀ ਜ਼ਿੰਦਗੀ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ।
ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।